ਇਹ C I S F ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ C S F ਫੱਟਾ ਖੋਲ੍ਹਣ ਜਾਣਦੀ ਹੈ ਵੀ C I S F ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਆ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ ਬੀਐਮ bbmb ਚਿੱਟਾ ਹਾਥੀ ਹੈ। ਸਾਡਾ ਇੱਕ ਸੌ ਤਰਤਾਲੀ ਪੁਆਇੰਟ ਚਾਰ ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ ਇੱਕ ਸੌ ਤਰਤਾਲੀ ਕਰੋੜ ਹੋ ਗਿਆ। ਉਹ ਤਾਂ ਉਹ ਤਾਂ ਵਾਪਸ ਨਹੀਂ ਕਰ ਰਹੇ, ਸਾਡੇ ਤੇ ਉੱਤੋਂ ਆ ਆ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ ਚਾਰ ਪੰਜ ਐਸੇ ਲੀਡਰ ਨੇ ਜਿਹੜੇ ਬੀਜੇਪੀ 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ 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 ਬੀਜੇਪੀ 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ ਪੰਜਾਬ ਦੇ ਉੱਤੇ ਹੁਣ ਤੁਸੀਂ C I S F ਲਾ ਕੇ ਪੰਜਾਬ ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ ਪੰਜਾਬ ਪੁਲਿਸ ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ C I S F ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ bbmb ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਦੋ ਇੱਕ ਨਾਲ ਪੰਜਾਬ ਜਿੱਤ ਗਿਆ ਜੀ, ਠੀਕ ਹੈ ਜੀ, ਪੰਜਾਬ ਹਾਰ ਗਿਆ, ਦੋ ਇੱਕ ਨਾਲ ਪੰਜਾਬ ਹਾਰ ਗਿਆ ਜੀ, ਤੇ ਲਓ ਜੀ ਫਿਰ ਹੁਣ ਪੰਜਾਬ ਦਾ ਪਾਣੀ ਜਿਹੜਾ ਉਹ ਇੱਕ ਲੱਖ ਕਿਊਸਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ, ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ। ਤੇ ਉੱਥੇ ਜੀ ਫਿਰ ਸਾਡੀ C I S F ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ? ਮਤਲਬ ਮੈਂ ਬੀਜੇਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ, ਉਹ ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹੈਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ, ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ। ਪੰਜਾਬ ਕੋਲ ਤਾਂ, ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ ਸੋਲਾਂ ਹਜ਼ਾਰ ਕਰੋੜ ਦੀ। ਆਰਡੀਐਫ ਦਾ ਸਾਡਾ ਪੈਸਾ ਨਹੀਂ ਦਿੰਦੇ ਜੀ।
ਠੀਕ ਹੈ ਨਾ? ਤੇ ਇਸ ਤੋਂ ਪਹਿਲਾਂ ਇਹ ਇਹ ਪਹਿਲੀ ਵਾਰ ਨਹੀਂ ਹੈਗਾ ਕਿ C I S F ਸਾਡੇ ਤੇ। ਇਸ ਤੋਂ ਪਹਿਲਾਂ ਕੀ ਹੋਇਆ ਸੀ? ਪਠਾਨਕੋਟ ਹਮਲਾ ਹੋਇਆ ਸੀ, ਜਦੋਂ ਪਠਾਨਕੋਟ ਦੇ ਵਿੱਚ ਘਟਨਾ ਹੋਈ ਸੀ, ਮੈਂ ਐਮਪੀ ਸੀ ਉਦੋਂ। ਘਟਨਾ ਤੋਂ ਬਾਅਦ ਪੰਜਾਬ ਸਰਕਾਰ ਨੂੰ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਸੀ ਕਿ ਅਸੀਂ ਤੁਹਾਨੂੰ ਮਿਲਟਰੀ ਤੇ ਪੈਰਾਮਿਲਟਰੀ ਦਿੱਤੀ ਹੈ ਉੱਥੇ ਪਠਾਨਕੋਟ ਵਾਸਤੇ, ਉਹਦਾ ਖਰਚਾ ਹੈ। ਤਾਂ ਮੈਂ ਰਾਜਨਾਥ ਜੀ ਨੂੰ ਮਿਲਿਆ, ਪ੍ਰੋਫੈਸਰ ਸਾਧੂ ਸਿੰਘ ਜੀ ਫਰੀਦਕੋਟ ਤੋਂ ਮੇਰੇ ਨਾਲ ਐਮਪੀ ਸੀ, ਅਸੀਂ ਦੋਨੋਂ ਮਿਲੇ। ਅਸੀਂ ਕਿਹਾ ਜੀ ਅਸੀਂ ਪੰਜਾਬ ਕੋਈ ਅਲੱਗ ਮੁਲਕ ਹੈ ਵੀ ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ ਤੁਸੀਂ? ਇਹ ਜਿਹੜਾ ਪਠਾਨਕੋਟ ਆਏ ਸੀ, ਉਹ ਕਿਹੜਾ ਇਕੱਲੇ ਪਠਾਨਕੋਟ ਤੇ ਹਮਲਾ ਕਰਨ ਆਏ ਸੀ, ਉਹ ਦਿੱਲੀ ਵਾ ਦਿੱਲੀ ਤੇ ਹਮਲਾ ਕਰਨ ਆਏ ਸੀ। ਅਸੀਂ ਤਾਂ ਰੋਕਦੇ ਹਾਂ ਇੱਥੇ ਉਹਨਾਂ ਨੂੰ। ਸਭ ਤੋਂ ਪਹਿਲਾਂ ਸਾਹਮਣਾ ਸਾਡੇ ਨਾਲ ਹੁੰਦਾ ਜਿਹੜਾ ਆਉਂਦਾ ਦੇਸ਼ ਦਾ ਦੁਸ਼ਮਣ। ਆ ਜਿਹੜੀ ਜੰਗ ਹੋਈ ਹੈ ਪਾਕਿਸਤਾਨ ਨਾਲ, ਕਿੱਥੇ ਹੋਈ ਹੈ? ਪੰਜਾਬ 'ਚ ਹੋਈ ਹੈ। ਇਹਦਾ ਖਰਚਾ ਪਾਉਂਗੇ ਸਾਨੂੰ ਤੁਸੀਂ? ਅਸੀਂ ਕਹੀ ਸਾਢੇ ਸੱਤ ਕਰੋੜ ਰੁਪਏ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਤੇ ਸਾਡੇ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਜੇ ਫਿਰ ਆਜ਼ਾਦੀ ਦੇ ਸ਼ਹੀਦਾਂ ਦਾ ਕੋਈ ਕੀਮਤ ਹੀ ਹੈ ਨਹੀਂ ਜਿਨ੍ਹਾਂ ਦੀ, ਜੇ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ ਫਿਰ ਤੁਹਾਡੇ ਖਜ਼ਾਨੇ ਖਤਮ ਹੋ ਜਾਣਗੇ ਵੀ ਅਸੀਂ ਤੁਹਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਸੀ। ਉਹ ਭਗਤ ਸਿੰਘ ਵਰਗੇ ਯੋਧੇ ਜਿਹੜੇ ਤੇਈ ਤੇਈ ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭੇ ਵਰਗੇ, ਬਾਬਾ ਗਦਰੀ ਬਾਬੇ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ, ਜੇ ਉਹਨਾਂ ਦਾ ਕੋਈ ਮੁੱਲ ਹੈ ਹੀ ਨਹੀਂ, ਕੀਮਤ ਹੀ ਨਹੀਂ, ਫਿਰ ਤੁਸੀਂ ਉਹਦਾ ਕੋਈ ਮੁੱਲ ਪਾ ਦੋਗੇ ਉਹਨੂੰ? ਜਾਂ ਫਿਰ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਜਿਹੜੇ ਆਉਂਦੇ ਨੇ ਭਾਈ ਉਹਨਾਂ ਨੂੰ ਜਾਣ ਦਿਆ ਕਰੋ ਵੀ ਖਰਚਾ ਪੈਂਦਾ ਆਪਾਂ ਨੂੰ, ਆਪਾਂ ਨੇ ਕੀ ਲੈਣ ਜਾਓ। ਫਿਰ ਪਾਰਲੀਮੈਂਟ ਤੇ ਜਦੋਂ ਅਟੈਕ ਹੋਇਆ ਸੀ ਉਦੋਂ ਖਰਚਾ ਕਿਹਨੂੰ ਪਿਆ ਸੀਗਾ? ਉਹ ਸੈਂਟਰ ਦਾ ਸੀਗਾ। ਇਹ ਮਤਲਬ ਇਸ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਪਲੈਨਿੰਗ ਵੀ C I S F ਇੱਥੇ ਲਾਉਣ ਦੀ ਲੋੜ ਕੀ ਹੈ ਜਦੋਂ ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ।